ਆਹ ਵੀਡੀਓ ਜੀ ਸਪੈਸ਼ਲ ਕਿਸਾਨ ਭਰਾਵਾਂ ਵਾਸਤੇ ਹੈਗੀ। ਹੁਣ ਕਣਕਾਂ ਨੂੰ ਪਾਣੀ ਲੱਗਣ ਲੱਗ ਗਿਆ ਜੀ, ਰੇਹ ਪੈਣ ਦਾ ਪੂਰਾ ਟਾਈਮ ਹੈਗਾ, ਜਿਹਦੇ ਕਰਕੇ ਕੀ ਹੁੰਦਾ ਜੀ, ਜਿਹੜੀ ਆਪਣੀ ਯੂਰੀਆ ਰੇਹ ਹੈ ਜਾਂ ਕੋਈ ਡੀਏਪੀ ਰੇਹ ਹੈ, ਉਹਦੀ ਸ਼ਾਰਟੇਜ ਚੱਲ ਰਹੀ ਹੈ, ਜਿਹਦੇ ਕਰਕੇ ਜੀ ਕਿਸਾਨ ਭਰਾ ਜੀ ਦੋ ਦੋ ਮਹੀਨੇ ਐਡਵਾਂਸ ਲਿਆ ਕੇ ਰੱਖ ਲੈਂਦੇ ਨੇ। ਹੁੰਦਾ ਕੀ ਹੈ ਜੀ, ਇਹ ਡਲੇ ਜੰਮ ਜਾਂਦੇ ਨੇ। ਡਲੇ ਜਦੋਂ ਜੰਮ ਜਾਂਦੇ ਨੇ ਜੀ, ਪਾਣੀ ਲੱਗਿਆ ਹੁੰਦਾ ਜੀ, ਇਹਨਾਂ ਨੂੰ ਪਾਣ ਵੇਲੇ ਬਹੁਤ ਦਿੱਕਤ ਆਉਂਦੀ ਹੈ। ਕੀ ਕੀ ਪਰੇਸ਼ਾਨੀ ਆਉਂਦੀ ਹੈ ਜੀ ਜਦੋਂ ਡਲੇ ਜੰਮ ਜਾਂਦੇ ਨੇ?
ਡਲੇ ਜਦੋਂ ਜੰਮ ਜਾਂਦੇ ਨੇ ਜੀ, ਸਾਡਾ ਐ ਮੰਨ ਲਓ ਵੀ ਦੋ ਤਿੰਨ ਘੰਟੇ ਤਾਂ ਇਹਨਾਂ ਨੂੰ ਇੱਕ ਬੋਰੀ ਤੇ ਬਰੀਕ ਕਰਨ ਤੇ ਲੱਗ ਜਾਂਦੇ ਨੇ।
ਅੱਛਾ, ਬਰੀਕ ਕਰਨ ਤੇ ਲੱਗ ਜਾਂਦਾ,
ਟਾਈਮ ਖਰਾਬ ਹੈ
ਨਹੀਂ ਤੁਸੀਂ
ਟਾਈਮ ਖਰਾਬ ਹੁੰਦਾ,
ਪ੍ਰੋਪਰ।
ਇਹ ਨਹੀਂ ਡਲੇ ਜਮਾਈ ਕਿਉਂ ਨੇ ਤੁਸੀਂ ਨੇ?
ਜਮਾਏ ਤਾਂ ਫਿਰ ਸ- ਕਿਸਾਨਾਂ ਦੀ ਵੀ ਮਜਬੂਰੀ ਹੁੰਦੀ ਹੈ।
ਹਾਂ
ਮੌਕੇ ਤੇ ਬਲੈਕ ਹੋ ਜਾਂਦੀ ਹੈ ਡੀਏਪੀ, ਯੂਰੀਆ ਮੌਕੇ ਤੇ ਸਾਨੂੰ ਮਿਲਦੀ ਨਹੀਂ, ਕਰਕੇ ਅਸੀਂ ਦੋ ਮਹੀਨੇ ਕੀ ਤਿੰਨ ਮਹੀਨੇ ਕ- ਪਹਿਲੀ ਚੱਕ ਕੇ ਲਿਆ ਲੈਂਦੇ
ਹਾਂ,
ਰੱਖ ਲੈ ਰਹੇ ਹੋ ਵੀ ਆਪਾਂ ਨੂੰ ਦਿੱਕਤ
ਆਪਾਂ ਘਰੇ।
ਸਟੋਰ ਕਰ ਲਾਣੇ ਆ।
ਵੀ ਦਿੱਕਤ ਨਾ ਆਵੇ ਆਪਾਂ ਨੂੰ ਰੇਹ ਪਾਣ ਵੇਲੇ,
ਹਾਂ ਬਈ ਮੌਕੇ ਤੇ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ।
ਹਾਂ ਹਾਂ,
ਪਰੇਸ਼ਾਨੀ ਨਾ ਆਵੇ।
ਆਪਾਂ ਨੂੰ ਐ ਹੋ ਜਾਂਦਾ ਹੈਗਾ ਵੀ ਜਦੋਂ ਆਪਾਂ ਨੇ ਕਣਕ ਬੀਜਤੀ, ਪਾਣੀ ਲਾਵਾਂਗੇ, ਰੇਹ ਆਪਾਂ ਨੂੰ ਮਿਲੇ ਨਾ ਮਿਲੇ।
ਹਾਂ,
ਕਈ ਲੋਕਾਂ ਦੀਆਂ ਐਤਕੀ ਆਪਣੇ ਜ਼ਿਮੀਂਦਾਰ ਭਰਾਵਾਂ ਦੀ ਕਣਕ ਦਸ ਦਸ ਦਿਨ ਲੇਟ ਹੋ ਗਈ, ਸਪੈਸ਼ਲ ਕੱਲੀ ਉਹਨਾਂ ਨੂੰ ਡੀਏਪੀ ਨਹੀਂ ਮਿਲੀ,
ਡੀਏਪੀ ਨਾ ਮਿਲਣ।
ਡੀਏਪੀ ਨਹੀਂ ਮਿਲੀ, ਬਲੈਕ
ਅੱਛਾ, ਮਿਲੀ ਨਹੀਂ, ਕੀ ਕਾਰਨ ਹੋਇਆ?
ਡੀਏਪੀ ਨਹੀਂ ਮਿਲੀ, ਮਿਲਿਓ ਨਹੀਂ ਨਾ
ਦੇ ਵੀ ਨਹੀਂ ਮਿਲੀ ਹੈਗੀ।
ਨਹੀਂ, ਇਹਦਾ ਕੀ ਕੀ ਕਾਰਨ ਹੋਇਆ?
ਬਲੈਕ ਤੇ। ਕੀ ਕਾਰਨ ਹੈ? ਕੁਛ ਸਰਕਾਰਾਂ ਦੀ ਖੋਟ ਲਾ ਲਓ, ਨੁਕਸ ਲਾ ਲਓ ਬਈ ਸਰਕਾਰ ਪਹਿਲਾਂ ਨਹੀਂ ਕਰਦੀ ਉਪਰਾਲਾ ਕੋਈ।
ਹੂੰ ਹੂੰ
ਜੇ ਸਰਕਾਰਾਂ ਉਪਰਾਲਾ ਕਰਨ, ਸਾਨੂੰ ਕਿਸਾਨ ਭਰਾਵਾਂ ਨੂੰ, ਜ਼ਿਮੀਂਦਾਰ ਨੂੰ ਆਹ ਦਿੱਕਤ ਨਾ ਆਵੇ।
ਹੂੰ
ਜਿਵੇਂ ਆਹ ਭਿੱਟੇ ਬਣ ਜਾਂਦੇ ਨੇ, ਇਹ ਭਿੱਟੇ ਬਰੀਕ ਤਾਂ ਹੁੰਦੀ ਕੋਈ ਨਹੀਂ, ਛਾਣਾ ਮਾਰਨਾ, ਜਿੱਥੇ ਡਲੀ ਡਿੱਗੀ ਮੇਨ ਕਣਕ ਉੱਥੇ ਮੱਚ ਜਾਣੀ ਹੈ।
ਪਿੱਟੇ ਬਣ ਜਾਂਦੇ ਨੇ, ਠੀਕ ਹੈ, ਖਤਮ ਕਰ ਦਿੰਦੀ ਹੈ ਕਣਕ ਨੂੰ, ਮੱਚ ਜਾਣੀ ਹੈ।
ਜਾਂ ਤਾਂ ਅਸੀਂ ਇਹਨੂੰ ਨੱਕੇ 'ਚ ਡਿੱਗਾਂਗੇ, ਬਰੀਕ ਨਹੀਂ ਹੁੰਦੀ।
ਅੱਛਾ, ਵੀ ਬਰੀਕ ਨਹੀਂ ਹੁੰਦੀ ਹੈਗੀ। ਇਹਦਾ ਅੱਜ ਆਪਾਂ ਜੀ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ। ਪੰਜ ਮਿੰਟਾਂ ਦੇ ਵਿੱਚ ਜੀ ਤੁਸੀਂ ਵੀਹ ਬੋਰੀਆਂ ਬਰੀਕ ਕਰ ਲਿਓ, ਕੱਲਾ ਕੱਲਾ ਦਾਣਾ ਹੋ ਜੂਗਾ। ਕਰਦੇ ਕੀ ਹੈ ਜੀ, ਆਪਾਂ ਘਰਾਂ ਦੇ ਵਿੱਚ ਡੰਗਰ ਪਸ਼ੂ ਰੱਖਦੇ ਜੀ, ਉਹ ਚੀਜ਼ ਸਾਰਿਆਂ ਦੇ ਘਰੇ ਹੁੰਦੀ ਹੈ। ਤੁਸੀਂ ਕਰਨਾ ਕੀ, ਜਿਹੜਾ ਤੂੜੀ ਪਾਉਣ ਵਾਲਾ ਟੋਕਰਾ ਹੁੰਦਾ ਆਪਾਂ ਨੇ ਉਹ ਲੈਣਾ ਜੀ, ਇਹ ਸਾਰਿਆਂ ਦੇ ਘਰੇ ਹੁੰਦਾ। ਤੁਸੀਂ ਕਰਨਾ ਕੀ, ਜਿਹਨੂੰ ਵਿਚਾਲੇ ਰੱਖ ਲਓ। ਉਦੋਂ ਬਾਅਦ ਜਿਹੜੀ ਆਪਣੀ ਬੋਰੀ ਹੋਊਗੀ, ਲਓ ਜੀ ਆ ਬੋਰੀ ਇਹਦੇ ਵਿੱਚ ਪਾ ਲਓ ਤੁਸੀਂ, ਅੱਧੀ ਅੱਧੀ ਪਾ ਲੈ,
ਲੈ ਪਵਾਓ ਬਾਈ ਇਹਦੇ ਵਿੱਚ ਅੱਧੀ ਕੁ ਪਾ ਲਿਓ ਕੇਰਾਂ, ਅੱਧੀ ਕੁ ਪਾ ਲੈ।
ਛੱਡ।
ਹਾਂ ਅੱਧੀ ਪਾ ਲਓ, ਅੱਧੀ ਪਾ ਲਓ।
ਆਹ ਦੇਖ ਲਓ ਕਿੱਡੇ ਕਿੱਡੇ ਪਿੱਟੇ ਬਣੇ ਪਏ ਨੇਗੇ।
ਕਿੱਡੇ ਕਿੱਡੇ ਪਿੱਟੇ ਬਣੇ ਬਣੇ, ਕੀ ਕਿਸਾਨ ਇਹਨੂੰ ਖੰਡਿਆ ਲੂਗਾ।
ਹਾਂ ਲੈ ਬਸ ਬਈ, ਬਾਕੀ ਪਰਾਂ ਕਰ ਲੈ।
ਲਓ ਜੀ, ਆਪਾਂ ਨੇ ਅੱਧੀ ਬੋਰੀ ਇਹਦੇ ਵਿੱਚ ਪਾ ਲਈ। ਲੈ ਵੀ ਲੈ ਵੀ ਇਹਨੂੰ ਕਿਹੜਾ ਪਰਾਂ ਕਰ ਲੈ। ਲੈ ਵੀ ਲੈ ਇਹਨੂੰ ਜਿਵੇਂ ਆਪਾਂ ਝਾਰਨੇ ਵਾਂਗੂ ਹਿਲਾਉਂਦੇ ਹੁੰਦੇ ਆ, ਐ ਤਰੀਕੇ ਨਾਲ ਲੈ ਲੈ, ਚੱਕ ਕੇ ਚੱਕ ਕੇ।
ਲੈ ਬਈ ਹੁਣ ਇਹਨੂੰ ਹਿਲਾ ਦਿਓ ਜੀ, ਉੱਪਰ ਜਾ ਕੇ, ਉੱਪਰ ਜਾ ਕੇ।
ਹਾਂ, ਐ ਲੈ, ਆਹ ਦੇਖ, ਕੱਲਾ ਕੱਲਾ ਦਾਣਾ ਹੋ ਗਿਆ।
ਆਹ ਦੇਖੋ
ਦੇਖ ਸਕਦੇ ਹੋ ਕਿੰਨੇ ਮਰਜ਼ੀ ਦਾਣੇ ਹੋਣ ਜੀ ਤੁਹਾਡੇ, ਕੱਲਾ ਕੱਲਾ ਦਾਣਾ ਹੋ ਜੂਗਾ। ਵੀਡੀਓ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਵਾਸਤੇ ਜੀ, ਬਹੁਤ ਤਕੜਾ ਇਹ ਤਰੀਕਾ ਜੀ। ਦੇਖ ਸਕਦੇ ਹੋ। ਲਓ ਜੀ, ਤੂੰ ਲਓ ਵੀ ਤੂੰ ਖੁਸ਼ ਹੈ ਬਈ ਆਹ ਤਰੀਕਾ ਮੈਂ ਦੇਖ ਕੇ?
ਕੱਲਾ ਕੱਲਾ ਦਾਣਾ ਹੋਈ ਜਾਂਦਾ ਆਹ ਦੇਖੋ,
ਹਾਂ ਹਾਂ
ਹੈ ਦੇਖ ਦੇਖ ਥੱਲੇ ਨਗਾ ਮਾਰ, ਦੇਖ ਹੋ ਗਿਆ ਨਾ ਕੱਲਾ ਕੱਲਾ ਦਾਣਾ।
ਬਣਦੀ ਹੈ ਗੱਲ।
ਲਓ ਜੀ,
ਹਾਂ, ਕੱਲਾ ਕੱਲਾ ਹੋ ਗਿਆ ਬਈ।
ਦੇ ਕਿਸਾਨਾਂ ਵਾਸਤੇ ਸਪੈਸ਼ਲ ਵੀਡੀਓ ਜੀ, ਖੁਸ਼ ਹੋ ਜਾਓਗੇ ਤੁਸੀਂ ਇਹ ਦੇਖ ਕੇ ਵੀ ਕੱਲਾ ਚਾਹੇ ਵੀਹ ਬੋਰੀਆਂ ਕਰ ਲਿਓ ਬਰੀਕ, ਕੱਲਾ
ਹਾਂ
ਆ ਆ ਡਲਿਆਂ ਦੀ ਆ ਰੇ ਹੈ,
ਕੱਲਾ ਦਾਣਾ ਹੋ ਜਾਊਗਾ।
ਹਾਂ ਹਾਂ।
ਹਾਂ, ਦੇਖ ਸਕਦੇ ਹੋ ਵੀ ਕਿੰਨੀ ਬਰੀਕ ਹੋਊਗੀ। ਲਓ ਜੀ, ਆਪਾਂ ਦੁਬਾਰੇ ਝਾੜ ਲੈ ਲੈ ਫੜ ਬਈ, ਫਿਰ ਆਪਾਂ ਹੋਰ ਦਿਖਾਉਂਦੇ ਹਾਂ।
ਕਿੱਥੇ ਆ ਡਲਾ?